ਵੀਰੋ, ਜੇਕਰ ਇਹ ਵੀਡੀਓ ਦੇਖਣੀ ਸ਼ੁਰੂ ਕਰ ਲਈ ਤਾਂ ਇਹਨੂੰ ਸਕਿੱਪ ਨਾ ਕਰਿਓ, ਪੂਰੀ ਦੇਖਿਓ, ਕਿਉਂਕਿ ਵੀਡੀਓ ਦੇ ਵਿੱਚ ਅਸੀਂ ਤੁਹਾਡੀ ਫਰਨੀਚਰ ਦੀ ਆਈਟਮਾਂ ਦੇ ਵਿੱਚ ਬਹੁਤ ਵੱਡੇ ਵੱਡੇ ਫਾਇਦੇ ਕਰਾਉਣੇ ਨੇ। ਤੇ ਜਿਨ੍ਹਾਂ ਦੇ ਘਰੇ ਵਿਆਹ ਧਰਿਆ ਹੋਇਆ, ਖਾਸ ਕਰਕੇ ਉਹ ਵੀਡੀਓ ਨੂੰ ਜ਼ਰੂਰ ਦੇਖਿਓ, ਕਿਉਂਕਿ ਜਿਹੜੀਆਂ ਆਈਟਮਾਂ ਆਪਾਂ ਅਕਸਰ ਆਪਣੀ ਧੀ ਨੂੰ ਦਿੰਦੇ ਹੁੰਦੇ ਆ, ਉਹ ਆਈਟਮਾਂ ਦਾ ਪੂਰਾ ਕੰਬੋ ਬਣਾ ਕੇ ਆਮ ਰੇਟਾਂ ਨਾਲੋਂ ਅੱਧੇ ਰੇਟ ਦੇ ਉੱਪਰ ਇਹਨਾਂ ਨੇ ਲਾਇਆ ਹੋਇਆ। ਕੀ ਰੇਟ ਨੇ, ਉਹਦੇ ਲਈ ਤੁਹਾਨੂੰ ਵੀਡੀਓ ਅੱਗੇ ਦੇਖਣੀ ਪਊਗੀ। ਪਹਿਲਾਂ ਤੁਹਾਨੂੰ ਦੱਸ ਦਈਏ ਵੀ ਪਹੁੰਚਣਾ ਕਿੱਥੇ ਆ। ਮਲੇਰਕੋਟਲੇ ਦਾ ਜਿਹੜਾ ਜਰਗ ਚੌਂਕ ਹੈ, ਉਹ ਤੋਂ ਜਦ ਆਪਾਂ ਸਰਹੰਦੀ ਗੇਟ ਵੱਲ ਨੂੰ ਜਾਂਦੇ ਆ, ਸਿੰਗਲਾ ਹਸਪਤਾਲ ਟੱਪ ਕੇ ਤੇ ਇਧਰੋਂ ਜਾਂਦਿਆਂ ਨੂੰ ਸੱਜੇ ਹੱਥ ਐਕਸਿਸ ਬੈਂਕ ਤੋਂ ਉਰਲੇ ਪਾਸੇ ਤੁਹਾਨੂੰ ਦਿਖ ਜਾਣਾ ਜੀ ਉਜਾਲਾ ਫਰਨੀਚਰ ਹਾਊਸ।
ਕਿਉਂਕਿ ਹਰ ਬੰਦੇ ਦੀ ਨਾ ਖੁਆਇਸ਼ ਹੁੰਦੀ ਆ ਵੀ ਅਸੀਂ ਆਪਣੀ ਜਿਹੜੀ ਧੀ ਨੂੰ ਹ- ਵਧੀਆ ਤੋਂ ਵਧੀਆ ਸਮਾਨ ਦਈਏ, ਤੇ ਤੁਹਾਡੀ ਇਹ ਖੁਆਇਸ਼ ਕਹਿੰਦੇ ਅਸੀਂ ਪੂਰੀ ਕਰਨੀ ਆ ਤੇ ਸਕੀਮ ਲਾਈ ਆ ਬਹੁਤ ਹੀ ਘੈਂਟ। ਸਮਾਨ ਸਾਰਾ ਕੰਬੋ ਬਣਾ ਕੇ ਦਿੰਦੇ ਨੇ ਤੁਹਾਨੂੰ। ਇਹ ਕੀ ਕੰਬੋ ਆ, ਉਹਦੀ ਜਾਣਕਾਰੀ ਤੁਹਾਨੂੰ ਬਾਈ ਤੋਂ ਲੈ ਕੇ ਦਿੰਦੇ ਆ। ਆਜੋ ਫਿਰ, ਪਹਿਲਾਂ ਤਾਂ ਬਾਈ ਤੋਂ ਜਾਣਦੇ ਆ ਕੀ ਕੰਬੋ ਆ। ਹਾਂਜੀ ਵੀਰੇ, ਕੀ ਹਾਲ ਨੇ?
ਬਹੁਤ ਵਧੀਆ ਬਾਈ ਜੀ।
ਬਹੁਤ ਵਧੀਆ।
ਹਾਂਜੀ।
ਤੇ ਜਿਵੇਂ ਅਸੀਂ ਸੁਣਿਆ ਸੀਗਾ ਵੀ ਤੁਸੀਂ ਕੰਬੋ ਲਾਇਆ, ਤੇ ਕੀ ਕੰਬੋ ਬਣਾਇਆ?
ਹਾਂਜੀ ਬਾਈ ਜੀ, ਬਿਲਕੁਲ। ਉਹ ਬਾਈ ਜੀ, ਮੰਨ ਲਓ ਕਿ ਇਸ ਤਰ੍ਹਾਂ ਜਿਹਾ ਆਪਣਾ ਹੋ ਗਿਆ ਜੀ, ਡਬਲ ਬੈੱਡ ਹੋ ਗਿਆ ਜੀ।
ਠੀਕ ਹੈ।
ਤੇ ਉਸ ਤੋਂ ਬਾਅਦ ਹੋ ਗਿਆ ਸੋਫਾ, ਸੈਂਟਰ ਟੇਬਲ ਹੋ ਗਿਆ ਤੇ ਇੱਕ ਸ਼ੀਸ਼ਾ ਸ਼ਿੰਗਾਰਦਾਨ ਹੋ ਗਿਆ ਆਪਣਾ, ਤੇ ਗੱਦੇ ਹੋ ਗਏ।
ਸੋਫਾ ਸੈੱਟ ਹੋ ਗਿਆ, ਮਤਲਬ ਟੋਟਲ ਪੰਜ ਆਈਟਮਾਂ ਬਣਦੀਆਂ ਨੇ।
ਪੰਜ ਆਈਟਮਾਂ ਹੋ ਗਈਆਂ ਟੋਟਲ।
ਤੇ ਜੇ ਪੰਜ ਆਈਟਮਾਂ ਆਪਾਂ ਮਾਰਕੀਟ ਚੋਂ ਲੈਣ ਜਾਈਏ, ਕੀ ਇਹ ਕੀ ਕਾਸਟ ਪੈਂਦੀ ਹੈ, ਕੀ ਕੀਮਤ ਬਣਦੀ ਹੈ ਇਹਨਾਂ ਦੀ?
ਪੰਜਾਹ ਤੋਂ ਪਚਵੰਜਾ ਹਜ਼ਾਰ ਰੁਪਏ।
ਤੇ ਆਪਣੇ ਕੋਲੇ ਸਕੀਮ 'ਚ ਇਹਦਾ ਕੀ ਪ੍ਰਾਈਸ ਹੈ?
ਤੁਸੀਂ ਸੋਚੋ ਵੀ ਕਿੰਨੇ ਕੁ ਹੋਣਾ ਚਾਹੀਦਾ।
ਮਤਲਬ ਜਿਵੇਂ ਆਪਾਂ ਲਾ ਲਈਏ ਹਿਸਾਬ ਪੰਜਾਹ ਪਚਵੰਜਾ ਹਜ਼ਾਰ, ਵੀਹ ਪਰਸੈਂਟ ਦਾ ਡਿਸਕਾਊਂਟ ਹੋਊਗਾ, ਇਕਤਾਲੀ ਹਜ਼ਾਰ ਦਾ ਹੋਊਗਾ ਜੀ।
ਨਹੀਂ, ਆਪਾਂ ਹੈ ਮੰਨ ਲਓ ਕਿ ਕੁੜੀਆਂ ਨੂੰ ਸ਼ਗਨ ਸਕੀਮ ਇਕੱਤੀ ਹਜ਼ਾਰ ਚ ਦੇਣੀ ਹੈ।
ਓਏ ਹੋਏ ਹੋਏ, ਮਤਲਬ ਇੱਕ ਸ਼ਗਨ ਵਾਲੀ ਜਿਹੜੀ ਅਮਾਉਂਟ ਆ ਉਹ ਲੈਣੀ ਆ ਤੇ ਸਾਰੀ ਜਿਹੜੀ ਆਈਟਮ ਆ ਇਕੱਤੀ ਹਜ਼ਾਰ ਦੇ ਵਿੱਚ ਤੁਹਾਨੂੰ ਮਿਲ ਜਾਣੀ ਆ, ਜਿਹਦੇ ਵਿੱਚ ਪੰਜ ਆਈਟਮਾਂ ਪੂਰੀਆਂ ਦਿੰਦੇ ਨੇ।
ਬਿਲਕੁਲ ਜੀ, ਬਿਲਕੁਲ ਜੀ।
ਤੇ ਬਾਈ ਇਹ ਤਾਂ ਨਹੀਂ ਹੈ ਵੀ ਜਿਵੇਂ ਤੁਸੀਂ ਮਤਲਬ ਵੀਹ ਤੋਂ ਪੱਚੀ ਹਜ਼ਾਰ ਰੁਪਇਆ ਡਿਸਕਾਊਂਟ ਕਰਤਾ, ਠੀਕ ਹੈ, ਇਹ ਬਹੁਤ ਵਧੀਆ ਗੱਲ ਹੈ ਕਿ ਆਈਟਮਾਂ ਚੇਂਜ ਕਰਤੀਆਂ ਜਾਂ ਆਈਟਮਾਂ ਇੰਨੀਆਂ ਕੁਆਲਿਟੀ ਚ ਇੰਨੀਆਂ ਵਧੀਆ ਨਾ ਹੋਣ, ਇਹ ਬਿਲਕੁਲ ਨਹੀਂ ਹੋਊਗਾ।
ਜੀ ਜੀ। ਨਹੀਂ, ਬਿਲਕੁਲ ਨਹੀਂ ਹੋਊਗਾ ਜੀ।
ਚਲੋ ਪਹਿਲਾਂ ਆਪਾਂ ਆਈਟਮਾਂ ਚੈੱਕ ਕਰਦੇ ਹਾਂ।
ਨਹੀਂ, ਦੇਖੋ ਜਿਸ ਤਰ੍ਹਾਂ ਇੱਕ ਤਾਂ ਆਪਣਾ ਸਰਮੇਕਾ ਲੱਗਿਆ ਹੋਊਗਾ, ਬਿਲਕੁਲ ਵਧੀਆ ਵਧੀਆ ਫਿਨਿਸ਼ਿੰਗ ਹੋਊਗੀ।
ਆਜੋ ਜੀ, ਇਹਨਾਂ ਆਈਟਮਾਂ ਕਿਵੇਂ ਬਣਾਈਆਂ ਨੇ, ਕਿਹੜੀ ਚੀਜ਼ ਨਾਲ? ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਮਤਲਬ ਇਹ ਬੈਕ ਆ ਗਈ।
ਠੀਕ ਹੈ, ਬਾਕਸ ਹੋਊਗਾ, ਬੈਕ ਆ ਗਈ।
ਠੀਕ ਹੈ ਜੀ,
ਤੇ ਮਾਰਕੀਟ ਚੋਂ ਮਿਲੂਗੀ ਸਾਈਡ ਬਹੱਤਰ ਇੰਚ ਦੀ, ਆਪਣੇ ਕੋਲੇ ਹੋਊਗੀ ਅੱਸੀ ਇੰਚ 'ਚ, ਅੱਸੀ ਇੰਚ ਪੂਰੀ ਹੋਊਗੀ।
ਬਹੱਤਰ ਇੰਚ ਦੀ, ਅੱਸੀ ਇੰਚ ਪੂਰੀ ਹੋਊਗੀ ਜੀ। ਠੀਕ ਹੈ ਜੀ, ਠੀਕ ਹੈ ਜੀ।
ਬਾਰਡਰ ਵਾਲਾ ਬੈੱਡ ਹੋਊਗਾ, ਸਰਮੇਕਾ ਵਧੀਆ ਕੁਆਲਿਟੀ ਦਾ ਲੱਗਿਆ ਹੋਊਗਾ।
ਲਓ ਜੀ, ਮਾਰੋ ਚੈੱਕ। ਜਿਵੇਂ ਕਿਸੇ ਨੇ ਬਿਨਾਂ ਬਾਰਡਰ ਤੋਂ ਵੀ ਲੈਣਾ, ਉਹ ਫੈਸਿਲਿਟੀ ਵੀ ਹੈਗੀ ਹੈ ਇਹਨਾਂ ਕੋਲੇ।
ਹਾਂਜੀ
ਦੇਖੋ ਬੈੱਡ ਦੀ ਇਹਦੀ ਬਾਰਡਰ ਨਹੀਂ ਹੈਗਾ। ਇਹਦੇ ਚ ਜਿਵੇਂ ਅੱਜ ਕੱਲ ਚੱਲਦਾ ਕੋਠੀਆਂ ਦੇ ਵਿੱਚ ਬਾਰਡਰ ਆ ਗਿਆ ਨਾਲ, ਠੀਕ ਹੈ।
ਹਾਂਜੀ,
ਤੇ ਬਾਈ ਫਿਰ ਬਣਿਆ ਕਾਹਦੇ ਚ ਹੋਊਗਾ, ਇਹ ਵੀ ਚੈੱਕ ਕਰਾ ਦਿਓ ਸਾਨੂੰ, ਕੁਆਲਿਟੀ ਚੈੱਕ ਕਰਾ ਦਿਓ।
ਆਓ ਜੀ ਆਓ ਜੀ, ਤੁਹਾਨੂੰ ਬਿਲਕੁਲ ਬਿਲਕੁਲ ਜੀ।
ਕਰੋ ਚੈੱਕ, ਬਨਾਵਟ ਦੇਖੋ ਜੀ ਇਹਦੀ। ਓਏ ਹੋਏ ਹੋਏ, ਇਹ ਤਾਂ ਵਧੀਆ ਪੂਰਾ ਐਨ ਲਾਇਆ ਹੋਇਆ ਤੁਸੀਂ ਬੋਰਡ।
ਪਿਓਰ ਪਲਾਈ ਬੋਰਡ 'ਚ ਬਣਿਆ ਹੋਊਗਾ ਜੀ, ਪੌਣੀ ਇੰਚੀ ਪਲਾਈ ਲੱਗੀ ਹੋਊਗੀ।
ਲਓ ਜੀ, ਪਲਾਈਬੋਰਡ ਵੀ ਚੈੱਕ ਕਰੋ। ਦੇਖੋ ਜੀ, ਪਲਾਈਬੋਰਡ ਵੀ ਚੈੱਕ ਕਰੋ।
ਠੀਕ ਹੈ, ਦੇਖੋ ਜੀ, ਤੁਸੀਂ ਅੰਦਰ ਵੜੋ ਜੀ।
ਇਹ ਮਜ਼ਬੂਤ ਕਿੰਨਾ ਕਾ, ਅੰਦਰ ਵੜ ਕੇ ਦੇਖ ਲਈਏ। ਲਓ ਜੀ, ਆਪਾਂ ਸਮਾਨ ਅੰਦਰ ਰੱਖਣਾ।
ਹਾਂਜੀ ਹਾਂਜੀ, ਸਮਾਨ ਆਪਾਂ ਨੇ ਅੰਦਰ ਰੱਖਣਾ ਜੀ ਇਹਦੇ।
ਲਓ ਜੀ, ਲਓ ਜੀ, ਕੁੱਲ ਮਿਲਾ ਕੇ ਸਾਡੇ ਚ ਮਤਲਬ ਇੱਕ ਕੁਇੰਟਲ ਪੰਜਾਹ ਕਿਲੋ ਦੇ ਆਸ-ਪਾਸ ਵਜ਼ਨ ਹੋਊਗਾ, ਤੇ ਉਹਦੇ ਨਾਲ ਮਤਲਬ ਕੁਆਲਿਟੀ ਪੂਰੀ ਐਨ ਬੈਸਟ ਬਣਾਈ ਹੋਈ ਆ।
ਆਹ ਦੇਖੋ ਜੀ ਕਿੰਨਾ ਵੇਟ, ਡੇਢ ਇੱਕ ਬੰਦਾ ਆਪਾਂ ਹੋਰ ਵੀ ਅੰਦਰ ਵੜ ਸਕਦੇ ਹਾਂ। ਹਾਂਜੀ, ਕੁਆਲਿਟੀ ਪੂਰੀ
ਇਹ ਨਹੀਂ ਹੈ ਵੀ ਸਨਮੈਕਾ ਕੋਈ ਹਲਕਾ ਲਾਇਆ ਹੋਇਆ ਨਾ।
ਜੀ ਜੀ।
ਤੇ ਮਤਲਬ ਸੱਚੀਓ ਬਾਈ ਉਹਨਾਂ ਨੇ ਜਿਵੇਂ ਸਾਨੂੰ ਵੀ
ਦੇਖੋ ਪੂਰਾ ਹੈਵੀ ਹੋਊਗਾ।
ਪੂਰੀ ਐਨ ਇੱਕ ਨੰਬਰ ਆਈਟਮ ਹੋਊਗੀ। ਨਾਲ ਗੱਦੇ ਵੀ ਆ ਗਏ ਬਾਈ?
ਹਾਂਜੀ, ਗੱਦੇ ਵੀ ਆ ਗਏ, ਗਰਮ ਠੰਡੇ ਗੱਦੇ ਨੇ ਜੀ, ਇੱਕ ਗਰਮ ਇੱਕ ਪਾਸਾ ਠੰਡਾ।
ਤੇ ਅੱਛਾ ਜੀ, ਠੀਕ ਹੈ ਜੀ।
ਜੇ ਨਹੀਂ ਇਹ ਲੈਣਾ ਚਾਹੁੰਦੇ ਹੈਗੇ ਗਰਮ ਠੰਡੇ, ਇਕੱਲੇ ਫੋਮ ਵਾਲੇ ਮਿਲ ਜਾਣਗੇ।
ਅੱਛਾ ਜੀ, ਮਤਲਬ ਉਹਦੇ ਵਿੱਚ ਚੁਆਇਸ ਆ।
ਹਾਂਜੀ, ਫੋਮ ਵਾਲੇ।
ਦੇਖੋ ਜੀ, ਇਹਦੇ ਵਿੱਚ ਕੱਲੀ ਇਧਰੋਂ ਕਰੋ ਚੈੱਕ, ਇਹਦੇ ਵਿੱਚ ਕੱਲੀ ਫਾਰਮ ਵਾਲੇ ਨੇ।
ਹਾਂਜੀ, ਆ ਦੇਖੋ ਜੀ, ਆ ਦੇਖੋ ਜੀ, ਫੋਮ ਵਾਲੇ ਤੁਹਾਨੂੰ ਦਿਖਾਉਣਾ, ਕੁਆਲਿਟੀ ਪੂਰੀ ਹੋਊਗੀ, ਐਦਾਂ ਨਹੀਂ ਹੋਊਗਾ,
ਲਓ ਜੀ, ਬਾਈ ਨੇ ਜਮਾ ਇਕੱਠਾ ਕਰਦਾ। ਆ ਅੱਛਾ, ਠੀਕ ਹੈ, ਠੀਕ ਹੈ ਜੀ, ਜਿਵੇਂ ਮਰਜ਼ੀ ਮੋੜ ਮੋੜ ਕੇ ਜਿੱਥੇ ਮਰਜ਼ੀ ਰੱਖ ਦਿਓ ਹਨਾ।
ਇੱਥੇ ਕੁਆਲਿਟੀ ਪੂਰੀ ਹੋਊਗੀ। ਹਾਂਜੀ ਹਾਂਜੀ
ਤੇ ਪੂਰੀ ਕੁਆਲਿਟੀ ਦੇ ਵਿੱਚ ਨੇ। ਇਹਦੇ ਵਿੱਚ ਗਰਮ ਠੰਡੇ ਵੀ ਆ ਗਏ ਨੇ, ਚਾਹੇ ਗਰਮ ਠੰਡੇ ਲੈ ਲਈਏ ਚਾਹੇ ਫਾਰਮ ਵਾਲੇ ਲੈ ਲਈਏ, ਉਹ ਉਹਨਾਂ ਦੀ ਮਰਜ਼ੀ ਆ।
ਹਾਂਜੀ, ਚਾਹੇ ਗਰਮ ਠੰਡੇ ਲੈ ਲਓ, ਚਾਹੇ ਫੋਮ ਵਾਲੇ ਲੈ ਲਓ।
ਠੀਕ ਹੈ ਜੀ, ਇਹ ਬੈਕ ਕਿੰਨੀ ਸੋਹਣੀ ਲੱਗਦੀ ਹੈ।
ਇਸ ਤਰ੍ਹਾਂ ਇਹ ਆਪਣੇ ਆਪਣੇ ਬੈਗ ਆ ਗਈ ਵੈਲਵਟ ਦੇ ਵਿੱਚ।
ਠੀਕ ਹੈ ਜੀ,
ਓਕੇ ਜੀ, ਜਿਹੜੀ ਇਹ ਪੱਤੀ ਲੱਗੀ ਸਟੀਲ 'ਚ ਲੱਗੀ ਹੋਈ ਹੈ, ਆਮ ਮਾਰਕੀਟ 'ਚ ਲੱਗਦੀ ਹੈ ਪਲਾਸਟਿਕ 'ਚ, ਇਹ ਰੰਗ ਫੇਡ ਨਹੀਂ ਹੋਊਗਾ ਇਹਦਾ।
ਠੀਕ ਹੈ ਜੀ, ਓਕੇ ਓਕੇ ਓਕੇ।
ਓਕੇ ਜੀ,
ਮਤਲਬ ਡਿਜ਼ਾਈਨ ਦੇਖ ਲਓ ਕਿੰਨਾ ਵਧੀਆ ਬਣਿਆ ਹੋਇਆ। ਵੀ ਇਹ ਚੀਜ਼ ਤੁਹਾਨੂੰ ਦਿਮਾਗ 'ਚ ਲੈ ਕੇ ਆਉਣ ਦੀ ਲੋੜ ਨਹੀਂ ਹੈਗੀ ਵੀ ਅਗਰ ਇੱਕ ਸਕੀਮ ਦੇ ਰਹੇ ਨੇ ਤਾਂ ਪਤਾ ਨਹੀਂ ਆਈਟਮ ਕੋਈ ਘਟੀਆ ਹੋਊਗੀ।
ਇਸ ਵੈਲਵਟ 'ਚ ਵੀ ਆ ਗਈ, ਲੈਦਰ 'ਚ ਵੀ ਮਿਲ ਜੂਗੀ ਜੀ ਆਪਾਂ ਨੂੰ, ਲੈਦਰ 'ਚ ਹੀ ਮਿਲ ਜੂ।
ਅੱਛਾ, ਲੈਦਰ 'ਚ ਵੀ ਮਿਲ ਜੂ। ਲਓ ਜੀ, ਕਰੋ ਚੈੱਕ ਤੇ ਫਿਨਿਸ਼ਿੰਗ ਦੇਖ ਲਓ ਤੇ ਬਣਾਵਟ ਦੇਖ ਲਓ। ਮੈਂ ਕਹਿੰਦਾ ਇੱਕ ਨੰਬਰ ਕਰੀ ਪਈ ਆ ਜਮੀ ਬਾਈ ਉਹਨਾਂ ਨੇ। ਤੇ ਜਿਵੇਂ ਤੁਸੀਂ ਦੇਖ ਲਿਆ, ਆਪਾਂ ਪਹਿਲਾਂ ਬੈੱਡਾਂ ਦੀ ਗੱਲ ਕੀਤੀ ਆ, ਬੈੱਡਾਂ ਦੀ ਕੁਝ ਤਾਂ ਡਿਸਪਲੇ ਇਹਨਾਂ ਨੇ ਲਾਈ ਹੋਈ ਆ, ਇਹ ਵੀ ਡਿਸਪਲੇ ਬਹੁਤ ਸੋਹਣੀ ਆ ਬਾਈ। ਹੁਣ ਕਈ ਵਾਰੀ ਇਹ ਹੁੰਦਾ ਵੀ ਅਗਰ ਇਕੱਤੀ ਹਜ਼ਾਰ ਦੇ ਵਿੱਚ ਤੁਸੀਂ ਦੇ ਰਹੇ ਹੋ, ਜਿਹੜੀ ਬੈਕ ਹੈ, ਕਿਉਂਕਿ ਮੇਨ ਇਹਦਾ ਹੀ ਮੁੱਲ ਹੁੰਦਾ ਨਾ, ਇਹ ਦਿਖਣੀ ਆ ਜ਼ਿਆਦਾਤਰ, ਤੇ ਇਹੀ ਮਿਲੂਗੀ ਜਾਂ ਇਸ ਤੋਂ ਇਲਾਵਾ ਡਿਜ਼ਾਈਨ ਵੀ ਹੈਗੇ ਨੇ?
ਬਿਲਕੁਲ, ਹਾਂਜੀ ਹਾਂ ਹਾਂਜੀ ਹਾਂਜੀ ਬਿਲਕੁਲ। ਇਸ ਤੋਂ ਇਲਾਵਾ ਵੀ ਡਿਜ਼ਾਈਨ ਬਹੁਤ ਮਿਲ ਜਾਣਗੇ ਜੀ।
ਠੀਕ ਹੈ ਜੀ,
ਇਸ ਟਾਈਮ ਡਿਸਪਲੇ ਇਹੀ ਕੀ ਹੈ, ਮਤਲਬ ਕਿ ਇਸ ਤੋਂ ਇਲਾਵਾ ਵੀ ਮਿਲ ਜਾਣਗੇ।
ਮਤਲਬ ਜਿਹੜਾ ਗਰਾਊਂਡ 'ਚ ਤਿਆਰ ਹੁੰਦਾ ਉੱਥੇ ਤਾਂ ਆਪਣਾ ਮਾਲ ਵਾਧੂ ਪਿਆ ਹੈ।
ਹਾਂਜੀ ਹਾਂਜੀ, ਵਾਧੂ ਪਿਆ ਜੀ।
ਤੇ ਜਿਵੇਂ ਹੁਣ ਆਹੀ ਕਿਸੇ ਦੇ ਆਹੀ ਪਸੰਦ ਆ ਗਿਆ, ਅਗਲਾ ਕਹਿੰਦਾ ਯਾਰ ਮੈਂ ਕਲਰ ਚੇਂਜ ਕਰਵਾਉਣਾ।
ਹਾਂਜੀ, ਉਹਦੇ ਵਾਸਤੇ ਸਾਨੂੰ ਦੋ ਹਫ਼ਤਿਆਂ ਦਾ ਟਾਈਮ ਦੇਣਾ ਪਊਗਾ।
ਠੀਕ ਹੈ ਜੀ, ਤੇ ਜਿਹੜਾ ਸਾਰਾ ਸਮਾਨ ਆ ਤੁਸੀਂ ਆਪਣੇ ਆਪ ਹੀ ਤਿਆਰ ਕਰਦੇ ਆ?
ਆਪਣੇ ਖੁਦ ਹੱਥੀਂ ਬਣ ਰਿਹਾ, ਆਪਣੀ ਵਰਕਸ਼ਾਪ 'ਚ ਬਣ ਰਿਹਾ ਸਮਾਨ।
ਠੀਕ ਹੈ, ਸਾਰਾ ਸਮਾਨ ਜਿਹੜੇ ਬਾਈ ਹੋਣੀ ਕਹਿੰਦੇ ਅਸੀਂ ਆਪਦੇ ਆਪ ਤਿਆਰ ਕਰਾਉਂਦੇ ਆ ਤੇ ਕੱਲੀ ਕੱਲੀ ਚੀਜ਼ ਨੂੰ ਬਿਲਕੁਲ ਟੱਚ ਕਰਕੇ ਦਿੰਦੇ ਆ।
ਹਾਂਜੀ,
ਇਹ ਨਹੀਂ ਹੈ ਵੀ ਕਿਤੋਂ ਤੁਹਾਨੂੰ ਕੰਪਲੇਂਟ ਆ।
ਕਿਤੇ ਵੀ ਆਪਣੇ ਗੱਤਾ ਨਹੀਂ ਲੱਗਿਆ ਹੋਊਗਾ, ਚੈੱਕ ਕਰਕੇ ਲਿਆਓ, ਕੋਈ ਵੀ ਮਿਸਤਰੀ ਨੂੰ ਲਿਆ ਕੇ ਚੈੱਕ ਕਰਾ ਦਿਓ, ਗੱਤਾ ਕਿਤੇ ਨਹੀਂ ਹੋਊਗਾ, ਪੂਰਾ ਹੈਵੀ ਹੋਊਗਾ, ਸਾਰਾ ਪਲਾਈ ਬੋਰਡ ਦੇ ਵਿੱਚ ਬਣਿਆ ਹੋਊਗਾ।
ਪੂਰਾ ਹੈ, ਮਤਲਬ ਚਾਹੇ ਨੱਚੀ ਜਾਈਏ ਇਹਦੇ ਤੇ ਖੜ ਕੇ, ਹੁੰਦਾ ਕੁਝ ਨਹੀਂ, ਬੈੱਡਾਂ ਨੂੰ ਕੁਝ ਨਹੀਂ ਹੁੰਦਾ, ਸਮਾਨ ਵਿੱਚ ਰੱਖਣਾ ਹੁੰਦਾ।
ਹਾਂਜੀ ਬਿਲਕੁਲ, ਇਹ ਸਮਾਨ ਆਪਾਂ ਨੇ ਵਿੱਚ ਰੱਖਣਾ ਹੁੰਦਾ ਹੈ। ਓਕੇ ਜੀ, ਉੱਪਰ ਨਹੀਂ ਰੱਖਣਾ ਹੁੰਦਾ। ਉੱਪਰ ਤਾਂ ਮਤਲਬ ਕਿ ਵਿੱਚ ਦਿਖਾ ਦਿੰਦੇ ਨੇ ਡਾਂਸ ਜਿਹਾ ਕਰਕੇ, ਇੱਥੇ ਦੋ ਬੰਦੇ ਖੜੇ, ਇੱਕ ਪੈਣਾ ਹੀ ਹੁੰਦਾ ਬੰਦੇ ਨੇ ਉੱਪਰ ਤਾਂ, ਸਮਾਨ ਵਿੱਚ ਰੱਖਣਾ ਗੱਦੇ ਗਏ ਬਿਲਕੁਲ ਜੀ, ਨੀਚੇ ਪੈਣਾ ਜੀ ਜੋ।
ਹਾਂ ਹਾਂ ਹਾਂ, ਇਹਦੇ ਤਾਂ ਗੱਦੇ ਵੀ ਆ ਜਾਂਦੇ ਨੇ, ਐਡਾ ਜ਼ੋਰ ਵੀ ਨਹੀਂ ਪੈਂਦਾ ਕਿਉਂਕਿ ਜ਼ੋਰ ਅਸਲਾ ਨੀਚੇ ਪੈਂਦਾ। ਅਗਲੀ ਆਈਟਮ ਜਿਹੜੀ ਗੈਸਟਾਂ ਨੂੰ ਦਿਖਾਉਣੀ ਹੁੰਦੀ ਹੈ, ਸੋਫੇ ਆ ਗਏ। ਸੋਫੇ ਦੇ ਵਿੱਚ ਇੱਕ ਤਾਂ ਥ੍ਰੀ ਸੀਟਰ ਹੋ ਗਿਆ, ਨਾਲ ਸਿੰਗਲ ਸਿੰਗਲ ਹੋ ਗਿਆ।
ਹਾਂਜੀ, ਸਿੰਗਲ ਸਿੰਗਲ ਹੋ ਗਿਆ ਜੀ।
ਠੀਕ ਹੈ ਜੀ, ਇਹਦੀ ਕੁਆਲਿਟੀ ਦੀ ਅਗਰ ਗੱਲ ਕਰ ਲਈਏ।
ਠੀਕ ਹੈ, ਇਹਦੀ ਕੁਆਲਿਟੀ ਮਤਲਬ ਕਿ ਇੱਕ ਸਪਰਿੰਗ ਪਾਏ ਹੋਣਗੇ ਨੀਚੇ ਸਾਡੇ, ਬੱਤੀ ਡੈਂਸੀ ਫੋਮ ਪਾਈ ਹੋਊਗੀ, ਪੂਰਾ ਨੱਚ ਟੱਪ ਕੇ ਲੈ ਕੇ ਜਾਓ, ਮਤਲਬ ਕਿ ਪੂਰਾ ਤਸੱਲੀਦਾਰ ਹੋਊਗਾ, ਕੱਪੜਾ ਵਧੀਆ ਲੱਗਿਆ ਹੋਊਗਾ, ਪੂਰਾ ਹੈਵੀ।
ਠੀਕ ਹੈ ਜੀ, ਠੀਕ ਹੈ ਜੀ, ਪੂਰਾ ਹੈਵੀ ਹੋਊਗਾ, ਜਿਵੇਂ ਮਰਜ਼ੀ ਜਦੋਂ ਤੁਸੀਂ ਇਹਦੇ ਤੇ ਬੈਠੋਗੇ ਨਾ, ਮਤਲਬ ਫੀਲਿੰਗ ਵਧੀਆ ਆਉਣੀ ਆ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ, ਫੀਲਿੰਗ ਬਹੁਤ ਵਧੀਆ ਆਊਗੀ ਤੁਹਾਨੂੰ।
ਲਓ ਜੀ, ਐਨ ਪੂਰੀ ਓਕੇ। ਇਹ ਨਹੀਂ ਹੈ ਵੀ ਆਗੇ ਜਿਵੇਂ ਹਾਰਡ ਜਿਹੇ ਹੁੰਦੇ ਨੇ, ਬਹੁਤ ਵਧੀਆ ਬਣੇ ਹੋਏ ਨੇ।
ਉਹ ਨਹੀਂ ਲਿੰਟ ਲਾਉਣ ਵਗੈਰਾ ਪਾਈ ਹੁੰਦੀ ਆ, ਉਹ ਨਹੀਂ ਮਿਲੂਗੀ ਇਹ 'ਚ, ਹਾਰਡ ਫੋਮ ਪਾ ਹੁੰਦੇ ਨੇ, ਬਿਲਕੁਲ ਈਜੀ ਹੋਊਗਾ ਇਹ।
ਠੀਕ ਹੈ ਜੀ, ਬੈਠ ਬੈਠ ਕੇ ਪਤਾ ਲੱਗਦਾ, ਬੈਠ ਕੇ ਤੁਹਾਨੂੰ ਪਤਾ ਲੱਗ ਜੂ ਵੀ ਵਧੀਆ ਚੀਜ਼ ਆ ਕੋਈ, ਮਤਲਬ ਸਪਰਿੰਗ ਵਗੈਰਾ ਪਾਏ ਹੁੰਦੇ ਨੇ।
ਹਾਂਜੀ ਬਿਲਕੁਲ ਬਿਲਕੁਲ ਈਜੀ ਹੋਊ। ਹਾਂਜੀ
ਇਹਦੇ ਵਿੱਚ ਵੀ ਜਿਵੇਂ ਬਾਈ ਘਟਾ ਪਿਆ ਗਰੇ ਦੇ ਵਿੱਚ ਡਿਜ਼ਾਈਨ ਹੈ ਨਾ, ਤੇ ਇੱਕੋ ਸਾਹਮਣੇ ਦੇਖੋ ਜੀ ਲੈਦਰ ਲੁੱਕ ਦੇ ਵਿੱਚ ਪਿਆ, ਉਹਦੇ ਤੇ ਵੀ ਮਾਰੋ ਨਿਗਾਹ, ਮਾਰ ਲਓ ਨਿਗਾਹ।
ਬਿਲਕੁਲ ਜੀ, ਬਿਲਕੁਲ।
ਤੇ ਇੱਕ ਆਹ ਚੀਜ਼ ਜਿਹੜੀ ਅੱਜ ਕੱਲ ਚੱਲਦੀ ਆ ਸਿੰਗਲ ਦੇ ਵਿੱਚ ਹਨਾ, ਆਹ ਚੀਜ਼ ਆ ਗਈ, ਇਹ ਵੀ ਬਹੁਤ ਚੱਲਦੀ ਆ।
ਇਹਦੇ ਵਿੱਚ ਇਹ ਤਾਂ ਨਹੀਂ ਹੈਗਾ ਵੀ ਆਹੀ ਗੱਦਾ ਇਕੱਤੀ ਹਜ਼ਾਰ ਚ ਦੇਣਾ ਜਾਂ ਮਤਲਬ ਜਿਹੜਾ ਮਰਜ਼ੀ ਗੱਦਾ ਚੂਜ਼ ਕਰਕੇ ਲੈ ਸਕਦਾ?
ਨਾ ਜੀ, ਜਿਹੜਾ ਮਰਜ਼ੀ ਚੂਜ਼ ਕਰਕੇ।
ਮਤਲਬ ਆਹ ਡਿਜ਼ਾਈਨ ਪਏ ਨੇ, ਚਾਰ ਡਿਜ਼ਾਈਨ ਬਾਈ ਉਹਨਾਂ ਨੇ ਲਾਏ ਹੋਏ ਨੇ ਸਿੰਗਲ ਸਿੰਗਲ ਪੀਸ ਦੇ।
ਇਸ ਤੋਂ ਐਕਸਟਰਾ ਹੀ ਮਿਲ ਜਾਣਗੇ, ਹੋਰ ਮਿਲ ਜਾਣਗੇ ਡਿਜ਼ਾਈਨ, ਡਿਜ਼ਾਈਨ ਹੋਰ ਹੀ ਮਿਲ ਜਾਣਗੇ ਜੀ।
ਡਿਜ਼ਾਈਨ ਹੋਰ ਵੀ ਮਿਲ ਜਾਣਗੇ। ਬੱਲੇ ਬੱਲੇ ਬੱਲੇ, ਇਨਕਲੂਡ ਹੈ।
ਬਿਲਕੁਲ। ਟੇਬਲ ਇਹ ਪਲਾਈਬੋਰਡ 'ਚ ਬਣਿਆ ਹੋਊਗਾ, ਐਚਿੰਗ ਸ਼ੀਸ਼ਾ ਰੱਖਿਆ ਹੋਊਗਾ ਉੱਪਰ ਇਹ ਗਲਾਸ, ਠੀਕ ਹੈ, ਵਿਦ ਬਾਕਸ ਹੋਊਗਾ ਇਹਦੇ 'ਚ।
ਠੀਕ ਹੈ ਜੀ। ਅੱਛਾ, ਬਾਕਸ ਵੀ ਬਣਿਆ, ਮਤਲਬ ਪੂਰਾ ਇਹ ਚ ਵੀ।
ਹਾਂਜੀ ਬਿਲਕੁਲ। ਪਲਾਈਬੋਰਡ ਕਿਤੇ ਵੀ ਆਪਣਾ ਰੰਗ ਨਹੀਂ ਮਾਰਿਆ ਹੋਊਗਾ ਕੋਈ ਜਗ੍ਹਾ ਤੇ, ਸਾਫ਼ ਦਿਖੂਗਾ ਪਲਾਈਬੋਰਡ 'ਚ ਲੱਗਿਆ ਹੋਇਆ।
ਠੀਕ ਹੈ ਜੀ, ਐ ਪਿਓਰ ਪਲਾਈਬੋਰਡ ਹੈ ਪੂਰਾ ਐਨ। ਇਹ ਵੀ ਪਲਾਈਬੋਰਡ ਦੇ ਵਿੱਚ ਆ ਸਾਰਾ।
ਬਿਲਕੁਲ ਜੀ, ਆਪਦਾ ਖੁਦ।
ਅੱਛਾ, ਐਚਿੰਗ ਸ਼ੀਸ਼ਾ ਜਿਵੇਂ ਆਹ ਚੀਜ਼ ਆ ਹਨਾ, ਸ਼ੀਸ਼ਾ ਹਿਲਦਾ ਰਹਿਣਾ, ਉਹ ਚੀਜ਼ ਨਹੀਂ ਹੋਣੀ, ਸ਼ੀਸ਼ਾ ਵਿੱਚ ਕਵਰ ਹੋਊਗਾ।
ਹਾਂਜੀ ਹਾਂਜੀ, ਵਿੱਚ ਕਵਰ ਹੋਊਗਾ ਸ਼ੀਸ਼ਾ, ਐਚਿੰਗ ਹੈ।
ਤੇ ਮੈਂ ਕਹਿੰਦਾ ਇੱਕ ਬੈੱਡ ਜਿੰਨਾ ਸਮਾਨ ਤਾਂ ਤੁਸੀਂ ਡਰੈਸਿੰਗ ਟੇਬਲ 'ਚ ਰੱਖ ਸਕਦੇ ਹੋ।
ਇਹ 'ਚ ਹੋਰ ਵੀ ਡਿਜ਼ਾਈਨ ਮਿਲ ਜਾਣਗੇ, ਕਲਰ ਉੱਪਰੋਂ ਕਲਰ ਹੋਰ ਵੀ ਮਿਲ ਜਾਣਗੇ।
ਅੱਛਾ ਜੀ, ਮਤਲਬ ਕਲਰ ਜਿਵੇਂ ਦਾ, ਜਿਵੇਂ ਆਹ ਦੇਖੋ ਇਹਨਾਂ ਨੇ ਆਹ ਡਿਜ਼ਾਈਨ ਲਾਇਆ ਹੋਇਆ, ਕਿੰਨਾ ਸੋਹਣਾ ਲੱਗਦਾ ਨਾ।
ਹਾਂਜੀ ਹਾਂਜੀ ਬਿਲਕੁਲ ਜੀ।
ਤੇ ਅੱਗੇ ਆਹ ਦੇਖੋ ਜੀ, ਬੜਾ ਰਾਇਲ ਜੀ ਲੁੱਕ ਵਾਲਾ ਡਰੈਸਿੰਗ ਟੇਬਲ ਹੈ। ਠੀਕ ਹੈ ਜੀ, ਅੱਗੇ ਆਹ ਆ ਗਿਆ, ਇਹ ਵੀ ਰਾਇਲ ਲੁੱਕ ਵਾਲਾ ਮਤਲਬ।
ਡਰੈਸਿੰਗ ਟੇਬਲ ਹੋ ਗਿਆ ਜੀ, ਅੰਦਰ ਬਾਹਰ ਇਹ ਸਰਮੇਕਾ ਲੱਗਿਆ ਹੋਊਗਾ ਜੀ, ਆਹ ਉੱਪਰ ਲੋਕ ਹੈ, ਠੀਕ ਹੈ ਜੀ।
ਠੀਕ ਹੈ। ਅੱਛਾ ਜੀ, ਅੰਦਰ ਬਾਹਰ ਸਨਮੈਕਾ ਹੈਗਾ, ਮਤਲਬ ਜਿਵੇਂ ਨਾਰਮਲ ਵਿਆਹਾਂ ਦੇ ਵਿੱਚ ਹਨਾ ਦਿੱਤਾ ਜਾਂਦਾ।
ਹਾਂਜੀ, ਆਹ ਤਾਕੀ ਆ ਗਈ ਜਿਵੇਂ ਨਾਰਮਲ। ਬਿਲਕੁਲ ਜੀ,
ਤੇ ਬਾਈ ਉਹਨਾਂ ਕੋਲ ਇੱਕ ਹੋਰ ਬਹੁਤ ਹੀ ਸੋਹਣੀ ਆਈਟਮ ਜਦੋਂ ਮੈਂ ਐਂਟਰ ਕੀਤਾ ਮੈਂ ਦੇਖੀ, ਜਿਹੜਾ ਇਹਨੂੰ ਪ੍ਰੈਸ ਵਾਲਾ ਟੇਬਲ ਕਹਿੰਦੇ ਨੇ।
ਬਿਲਕੁਲ ਜੀ। ਇਹ ਪ੍ਰੈਸ ਵਾਲਾ ਟੇਬਲ ਹੈ,
ਮਤਲਬ ਇਹਦੇ ਰੱਖ ਕੇ ਤੁਸੀਂ ਕੱਪੜੇ ਵਗੈਰਾ ਪ੍ਰੈਸ ਕਰ ਸਕਦੇ ਹੋ, ਘਰ ਦੀ ਸ਼ਾਨ ਲੱਗਦਾ ਨਾ, ਪੂਰਾ ਸਨਮੈਕਾ ਲੱਗਿਆ ਹੋਇਆ।
ਕੱਪੜੇ ਪ੍ਰੈਸ ਕਰਕੇ ਇਹਦੇ ਅੰਦਰ ਵੀ ਰੱਖ ਸਕਦੇ ਹੋ ਜੀ।
ਅੱਛਾ, ਆਹੀ ਖੁੱਲ ਜਾਂਦਾ ਇਹ।
ਬਿਲਕੁਲ ਜੀ,
ਲਓ ਜੀ, ਉਰੇ ਹੀ ਤੁਸੀਂ ਕੱਪੜੇ ਰੱਖ ਸਕਦੇ ਹੋ। ਇਹਦੇ ਨਾਲ ਇਹਦੇ ਵਿੱਚ ਹੋਰ ਵੀ ਸਪੇਸ ਹੈਗੀ ਆ। ਦੇਖੋ ਇਹਦੇ ਵਿੱਚ ਜਿਵੇਂ ਤੁਸੀਂ ਕੋਈ ਆਈਟਮ ਰੱਖਣੀ ਆ, ਪੈਸੇ ਵਗੈਰਾ ਰੱਖਣੇ ਨੇ, ਪਰਸ ਵਗੈਰਾ ਰੱਖਣੇ ਨੇ, ਲੌਕ ਲੱਗਿਆ ਹੋਇਆ ਇਹਨੂੰ ਪ੍ਰੋਪਰ। ਠੀਕ ਹੈ, ਤਾਂ ਫਿਰ ਸਨਮੈਕਾ ਸਾਰੇ ਕਿਤੇ ਲੱਗਿਆ ਹੋਇਆ, ਅੰਦਰ ਵੀ ਸਾਰੇ ਕਿਤੇ ਸਨਮੈਕਾ ਲੱਗਿਆ ਹੋਇਆ।
ਬਿਲਕੁਲ ਜੀ, ਬਿਲਕੁਲ ਜੀ।
ਤੇ ਬਈ ਇਹ ਤਾਂ ਫਿਰ ਮਹਿੰਗਾ ਹੋ ਯਾਰ ਖਾਸਾ।
ਜਿਵੇਂ ਛੇ ਤੋਂ ਸੱਤ ਹਜ਼ਾਰ ਦੀ ਕੀਮਤ 'ਚ ਜੇ ਤਿਆਰ ਕਰਵਾਉਂਗੇ, ਇਹ ਆਪਾਂ ਨੇ ਸਕੀਮ ਚਲਾਇਆ ਤਿੰਨ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਵਿੱਚ।
ਠੀਕ ਹੈ ਜੀ। ਲਓ ਜੀ, ਇਹ ਵੀ ਬਾਈ ਨੇ ਸਕੀਮ ਚਲਾਤਾ। ਮਤਲਬ ਇੱਕ ਚੀਜ਼ ਦਾ ਧਿਆਨ ਜ਼ਰੂਰ ਰੱਖ ਲਿਓ ਵੀ ਇਹ ਚੀਜ਼ ਕੰਬੋ ਚ ਇਨਕਲੂਡ ਨਹੀਂ ਹੈਗੀ।
ਇਹ ਕੰਬੋ 'ਚ ਨਹੀਂ ਹੈ ਜੀ,
ਅਗਰ ਕਿਸੇ ਨੇ ਲੈਣਾ ਤਾਂ ਇਹਦੇ ਵਿੱਚ ਤਿੰਨ ਹਜ਼ਾਰ ਨੌ ਸੌ ਨੜਿਨਵੇਂ ਅੱਡ ਤੋਂ ਹੋਣਗੇ।
ਅੱਡ ਤੋਂ ਹੋਣਗੇ, ਇਹਦਾ ਪ੍ਰਾਈਸ ਵੀ ਅੱਡ ਤੋਂ ਦੱਸਿਆ ਗਿਆ ਜੀ।
ਠੀਕ ਹੈ। ਅੱਛਾ ਵੀਰੇ, ਜਦੋਂ ਆਪਾਂ ਨੇ ਗੱਲ ਸ਼ੁਰੂ ਕੀਤੀ ਸੀ ਤਾਂ ਕੁਝ ਗਿਫਟਾਂ ਦੇਖੀਆਂ ਨੇ ਮੈਂ, ਇਹ ਇਹ ਕਿਉਂ ਰੱਖੀਆਂ ਹੋਈਆਂ ਨੇ ਗਿਫਟਾਂ ਇਹ?
ਬਿਲਕੁਲ। ਇਹ ਆਪਾਂ ਨੇ ਸਕੀਮ ਦੇ ਨਾਲ ਦੇਣੀ ਹੈ ਜੀ ਡਿਨਰ ਸੈੱਟ, ਜਿਹਦੀ ਕੀਮਤ ਹੈ ਬਾਈ ਸੌ ਅੱਸੀ ਰੁਪਏ,
ਕਿਹੜੀ ਮਤਲਬ ਬਾਈ ਤੇਈ ਸੌ ਕੀਮਤ ਵਾਲਾ ਡਿਨਰ ਸੈੱਟ ਜਿਹੜਾ ਕੰਬੋ ਲੈ ਕੇ ਜਾਓ ਇਕੱਤੀ ਹਜ਼ਾਰ ਦਾ, ਉਹਦੇ ਵਿੱਚ ਪੈ ਜਾਣਾ।
ਉਹਦੇ ਵਿੱਚ ਹੈ ਜੀ।
ਲਓ ਜੀ, ਇਕੱਤੀ ਹਜ਼ਾਰ ਤੋਂ ਵੀ ਕੀਮਤ ਤੁਹਾਡੀ ਘਟ ਗਈ।
ਬਿਲਕੁਲ
ਮਤਲਬ ਪੰਜ ਆਈਟਮਾਂ ਦੀ ਕੀਮਤ ਅਗਰ ਬਾਈ ਸੌ ਆ ਘਟਾ ਦਿੰਦੇ ਹੋ, ਦੋ ਹਜ਼ਾਰ ਵੀ ਘਟਾ ਦਿੰਦੇ ਹੋ, ਉਨੱਤੀ ਹਜ਼ਾਰ ਰੁਪਇਆ ਰਹਿ ਗਈ।
ਬਿਲਕੁਲ।
ਇਹ ਸਾਰਿਆਂ ਨੂੰ ਦੇਣਾ।
ਹਾਂਜੀ, ਇਹ ਦੇਣਾ ਹੈ, ਮਤਲਬ ਕਿ ਵੀ ਇਹ, ਹਾਂ ਬਿਲਕੁਲ, ਮਤਲਬ ਕਿ ਇਹ ਨਹੀਂ ਹੋਊਗਾ ਵੀ ਇਹ ਰੱਖ ਲਓ ਜੀ ਪੈਸੇ ਘਟਾ ਦਿਓ, ਇਹ ਨਹੀਂ ਹੋਊਗਾ।
ਦੇਖ ਲਓ ਫਿਰ ਇਹ ਨਾ ਹੋਵੇ ਵੀ।
ਇਹ ਸਿਰਫ ਸ਼ਗਨ ਦੇ ਵਿੱਚ ਗਿਫਟ ਹੈ।
ਠੀਕ ਹੈ ਜੀ, ਇਹ ਮਤਲਬ ਇਹ ਕਹਿੰਦੇ ਵੀ ਸਾਡੇ ਵੱਲੋਂ ਇੱਕ ਸਕੀਮ ਹੋਊਗੀ ਜਿਹੜੀ ਅਸੀਂ ਮਤਲਬ ਜਿਹੜੀ ਭੈਣ ਆ ਉਹਨੂੰ ਗਿਫਟ ਦੇ ਤੌਰ ਤੇ ਦਵਾਂਗੇ।
ਹਾਂਜੀ ਹਾਂਜੀ, ਗਿਫਟ ਦੇ ਤੌਰ ਤੇ ਦਵਾਂ।
ਅੱਛਾ, ਜਿਹਨੇ ਡਿਨਰ ਸੈੱਟ ਨਾਲ ਲੈਣਾ ਹੋਵੇ ਉਹਦੇ ਵਾਸਤੇ ਆ ਰੱਖਿਆ ਹੋਇਆ
ਨਹੀਂ ਜੀ, ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ, ਉਹਦਾ ਸਕਰੀਨਸ਼ਾਟ ਲੈ ਕੇ ਆਊਗਾ, ਉਹਨੂੰ ਪਿਓਰ ਕੋਟਨ ਦੀ ਬੈੱਡ ਸ਼ੀਟ ਸਰਾਣੇ ਨਾਲ ਇਹ ਦੇਣੀ ਹੈ ਫ੍ਰੀ।
ਤਿੰਨ ਹਜ਼ਾਰ ਰੁਪਇਆ ਐਮ ਆਰ ਪੀ ਆ, ਇਹ ਵੀ ਨਾਲ ਐਜ਼ ਅ ਗਿਫਟ ਦੇਣੀ ਆ।
ਇਹ ਗਿਫਟ, ਹਾਂਜੀ,
ਬੱਲੇ ਬੱਲੇ ਬੱਲੇ, ਲਓ ਨਹੀਂ, ਜਿਹੜੀ ਚੀਜ਼ ਵੀਡੀਓ 'ਚ ਦੱਸੀ ਉਹੀ ਚੀਜ਼ ਮਿਲੂਗੀ।
ਉਹੀ ਚੀਜ਼ ਮਿਲੂਗੀ,
ਠੀਕ ਹੈ ਜੀ। ਤੇ ਹੁਣ ਤੁਸੀਂ ਚੈੱਕ ਕਰ ਲਓ ਵੀ ਪੰਜ ਆਈਟਮਾਂ ਦਾ ਫਰਨੀਚਰ ਦੀ ਹੋ ਗਈਆਂ, ਨਾਲ ਤੁਹਾਨੂੰ ਮਿਲ ਜਾਣਾ ਡਿਨਰ ਸੈੱਟ, ਮਤਲਬ ਤੇਈ ਸੌ ਦੀ ਕੀਮਤ ਵਾਲਾ, ਤੇ ਨਾਲ ਬੈੱਡ ਸ਼ੀਟ ਤਿੰਨ ਹਜ਼ਾਰ ਦੀ ਕੀਮਤ ਵਾਲੀ ਇਹ ਹੈ ਐਮ ਆਰ ਪੀ ਜਿਹਦੀ ਹੈਗੀ ਆ। ਇਹ ਤੁਹਾਨੂੰ ਤਾਂ ਮਿਲਣੀ ਅਗਰ ਤੁਸੀਂ ਵੀਡੀਓ ਸ਼ੇਅਰ ਕਰਕੇ ਆਉਂਦੇ ਹੋ। ਤੇ ਨਾਲ ਜਿਹੜੀ ਆਹ ਕਿਟ ਹੈ ਜੀ, ਇਹ ਇਹ ਦੇਣੀ ਓ ਦੇਣੀ ਆ, ਉਹਨੂੰ ਨਾਲ ਦੇਣੀ ਆ, ਮਤਲਬ ਇਹ ਭੈਣ ਨੂੰ ਸਪੈਸ਼ਲ ਦੇਣੀ ਆ।
ਪਿਓਰ ਕੋਟਨ ਦੀ ਇਹ ਆਪਣੀ ਕੁੜੀ ਨੂੰ ਦੇਣੀ ਹੈ, ਜਿਹਦੇ ਜਿਹਨੂੰ ਸਮਾਨ ਦੇਣਾ ਉਹਨੂੰ ਗਿਫਟ ਸਪੈਸ਼ਲ ਭੈਣ ਨੂੰ ਦੇਣੀ ਹੈ ਸਪੈਸ਼ਲ।
ਮਤਲਬ ਟੋਟਲ ਅੱਠ ਆਈਟਮਾਂ ਹੋ ਗਈਆਂ।
ਹੁਣ ਬਈ ਇਹ ਤਾਂ ਰਹੀ ਗੱਲ ਕੰਬੋ ਦੀ। ਹੁਣ ਜਿਹਨੇ ਮੰਨ ਲਓ ਜਿਨ੍ਹਾਂ ਦੇ ਘਰੇ ਵਿਆਹ ਨਹੀਂ, ਉਹਨਾਂ ਨੂੰ ਤੁਹਾਡੀ ਆਈਟਮ ਦੇਖ ਕੇ ਬੈੱਡ ਪਸੰਦ ਆ ਗਿਆ ਜਾਂ ਸੋਫਾ ਸੈੱਟ ਪਸੰਦ ਆ ਗਿਆ, ਗੱਦੇ ਪਸੰਦ ਆ ਗਏ, ਅਗਰ ਸਿੰਗਲ ਸਿੰਗਲ ਆਈਟਮ ਲੈਣੀ ਆ ਉਹ ਵੀ ਲੈ ਸਕਦਾ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਲੈ ਸਕਦੇ ਜੀ।
ਅੱਛਾ, ਸਿੰਗਲ ਆਈਟਮ ਵੀ ਤੁਸੀਂ ਲੈ ਸਕਦੇ ਹੋ, ਉਹਦੀ ਕਾਸਟ ਲੱਗ ਉਸ ਤਰੀਕੇ ਦੇ ਨਾਲ ਹੋਊਗੀ।
ਹਾਂਜੀ, ਉਹ ਉਸ ਤਰੀਕੇ ਦੀ ਹੋਊਗੀ, ਕੋਈ ਡਿਜ਼ਾਈਨ ਬਦਲਦੇ ਰਹਿੰਦੇ ਨੇ, ਉਸ ਤਰੀਕੇ ਦੀ ਹੋਊਗੀ, ਆਪਦਾ ਡਿਜ਼ਾਈਨ ਦੇ ਕੇ ਵੀ ਬਣਵਾ ਸਕਦੇ ਨੇ।
ਠੀਕ ਹੈ ਜੀ, ਮਤਲਬ ਕਸਟਮਾਈਜ਼ ਵੀ ਕਰਾ ਸਕਦੇ ਹੋ, ਜਿਸ ਤਰ੍ਹਾਂ ਦਾ ਤੁਹਾਨੂੰ ਡਿਜ਼ਾਈਨ ਚਾਹੀਦਾ ਉਹ ਵੀ ਕਰਾ ਸਕਦੇ ਹੋ।
ਹਾਂਜੀ, ਬਿਲਕੁਲ ਬਿਲਕੁਲ।
ਠੀਕ, ਹਾਂਜੀ। ਹੁਣ ਇਹ ਤੁਹਾਡਾ ਵੀ ਮਤਲਬ ਇਹ ਫਰਜ਼ ਬਣਦਾ ਵੀ ਤੁਸੀਂ ਇਹਨਾਂ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਹੋ ਸਕਦਾ ਤੁਹਾਡੇ ਪਿੰਡ ਦੇ ਵਿੱਚ, ਤੁਹਾਡੇ ਏਰੀਆ ਦੇ ਵਿੱਚ ਜਾਂ ਤੁਹਾਡੇ ਰਿਸ਼ਤੇਦਾਰੀ ਦੇ ਵਿੱਚ ਕਿਸੇ ਭੈਣ ਦਾ ਵਿਆਹ ਹੋਵੇ ਤੇ ਉਹਦਾ ਬਹੁਤ ਸਾਰਾ ਫਾਇਦਾ ਹੋ ਜਾਵੇ। ਇਹੀ ਸਮਾਨ ਤੇ ਜਿਹੜਾ ਬੰਦਾ ਸੱਠ ਹਜ਼ਾਰ ਰੁਪਇਆ ਲਾਊਗਾ, ਮਤਲਬ ਅੱਧੀ ਕੀਮਤ ਤੇ, ਸਿਰਫ ਇਕੱਤੀ ਹਜ਼ਾਰ, ਇੱਕ ਸ਼ਗਨ ਵਾਲੀ ਅਮਾਉਂਟ ਤੇ ਤੁਹਾਨੂੰ ਇਹ ਸਾਰੀਆਂ ਆਈਟਮਾਂ ਮਿਲਦੀਆਂ ਨੇ। ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾ ਦਿਓ ਤਾਂ ਕਿ ਬਹੁਤ ਸਾਰੇ ਲੋਕਾਂ ਦਾ ਜਿਹੜਾ ਹੈਗਾ ਫਾਇਦਾ ਹੋ।
ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸਾਡਾ ਹੌਸਲਾ ਬੁਲੰਦ ਹੋ ਜਾਊਗਾ। ਇੱਕ ਆਹ ਜ਼ਰੂਰ ਆਓ ਸਾਡੇ ਕੋਲੇ ਸ਼ਾਪ ਤੇ, ਦੇਖੋ ਕੁਆਲਿਟੀ ਚੈੱਕ ਕਰੋ ਕਿ
ਠੀਕ ਹੈ ਜੀ, ਦੇਖੋ ਕੁਆਲਿਟੀ ਦੇਖੋ, ਤੁਹਾਨੂੰ ਖੁਦ ਪਤਾ ਲੱਗੂਗਾ। ਬਾਈ ਨੇ ਤਾਂ ਐਡੀ ਗੱਲ ਵੀ ਕਹਿ ਦਿੱਤੀ, ਕਹਿੰਦਾ ਮਿਸਤਰੀ ਨੂੰ ਨਾਲ ਲੈ ਆਓ ਚਾਹੇ।
ਕੋਈ ਵੀ ਮਿਸਤਰੀ ਨੂੰ ਲਿਆ ਕੇ ਚੈੱਕ ਕਰਾ ਸਕਦੇ ਹੋ, ਪਿਓਰ ਪਲਾਈਬੋਰਡ ਦੇ ਵਿੱਚ ਬੈੱਡ ਬਣਿਆ ਹੋਊਗਾ, ਬਿਲਕੁਲ ਕੁਆਲਿਟੀ ਵਾਲਾ।
ਪਲਾਈਵੁੱਡ ਮੈਂ ਕੁਆਲਿਟੀ ਵਾਲਾ ਪਲਾਈਵੁੱਡ ਲੱਗਿਆ ਹੋਇਆ। ਤੇ ਬਾਕੀ ਸਾਨੂੰ ਬਹੁਤ ਅੱਛਾ ਲੱਗਿਆ ਇਹਨਾਂ ਦੀ ਵੀਡੀਓ ਬਣਾ ਕੇ, ਤਾਂ ਕਿ ਲੋਕਾਂ ਦਾ ਫਾਇਦਾ ਹੋਵੇ ਹਨਾ ਸਾਡੇ ਜ਼ਰੀਏ, ਤਾਂ ਬਹੁਤ ਵਧੀਆ ਗੱਲ। ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਬਾਈ ਉਹਨਾਂ ਨੇ ਦੱਸਿਆ। ਇਹਨਾਂ ਦੀ ਹੋਰ ਵੀਡੀਓ ਦੇ ਨਾਲ ਬਹੁਤ ਹੀ ਜਲਦ ਮਿਲਾਂਗੇ। ਤਦ ਤੱਕ ਦੇ ਲਈ ਹੱਸਦੇ ਰਹੋ, ਵਸਦੇ ਰਹੋ। ਧੰਨਵਾਦ ਜੀ।